ਆ ਸਰ ਕੀ ਨਾਮ ਹੈ ਜੀ ਤੁਹਾਡਾ ਕਿਹੜੇ ਮਹਿਕਮੇ ਤੋਂ ਆ ਔਰ ਅੱਜ ਕਿਉਂ ਧਰਨ ਆਇਆ ਆਪਾਂ ਮੇਰਾ ਨਾਮ ਜੀ ਅੰਗਰੇਜ਼ ਸਿੰਘ ਸੂਬਾ ਪ੍ਰਧਾਨ ਸੀਐਚਬੀ ਲੈਨਮੈਂਟ ਠੇਕਾ ਬਣਾਉਣ ਦੀ ਯੂਨੀਅਨ ਤੋਂ ਪੰਜਾਬ ਸੋ ਅੱਜ ਜੀ ਅਸੀਂ ਬਿਜਲੀ ਬੋਰਡ ਮਹਿਕਮੇ ਤੋਂ ਆ ਅਸੀਂ ਬਿਜਲੀ ਬੋਰਡ ਮਹਿਕਮੇ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਅਸੀਂ ਆਪਣੀਆਂ ਸਵਾਮਾਂ ਨਿਭਾ ਰਹੇ ਆ ਸੋ ਸਾਨੂੰ ਜਿਹੜਾ ਆਊਟਸੋਰਸਿੰਗ ਦੇ ਰਾਹੀਂ ਜਿਹੜਾ ਮੈਨੇਜਮੈਂਟ ਨੇ ਜਿਹੜਾ ਭਰਤੀ ਕੀਤਾ ਸੀਗਾ ਔਰ ਲੰਮੇ ਸਮੇਂ ਤੋਂ ਅਸੀਂ ਮਹਿਕਮੇ ਦੇ ਵਿੱਚ ਆਪਣੀਆਂ ਸਵਾਮਾਂ ਦੇ ਰਹੇ ਆ ਔਰ ਇੱਥੇ ਗੱਲ ਕਰੀਏ ਤਾਂ ਲੰਮੇ ਸਮੇਂ ਦੇ ਦੌਰਾਨ ਚਾਹੇ ਕਾਲੀ ਦਲ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਔਰ ਲਗਾਤਾਰ ਸਾਡੇ ਨਾਲ ਜਿਹੜਾ ਟਾਲਮਟੋਲ ਦੀ ਨੀਤੀ ਖੇਡਦੇ ਆ ਰਹੇ ਸੀਗੇ ਤੇ ਜਿੱਥੇ ਕੀ ਸੱਤਾ ਦੇ ਨੇ ਚੌਣ ਤੋਂ ਪਹਿਲਾਂ ਮਾਨ ਸਰਕਾਰ ਨੇ ਵੀ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਜਦੋਂ ਵੀ ਸਾਡੀ ਸਰਕਾਰ ਆਊਗੀ ਤਾਂ ਸਭ ਤੋਂ ਪਹਿਲਾਂ ਜਿਹੜੇ ਇਹ ਕੱਚੇ ਮੁਲਾਜ਼ਮ ਆਊਟਸੋਰਸਿੰਗ ਵਾਲੇ ਮੁਲਾਜ਼ਮ ਆ ਸੋ ਇਹਨਾਂ ਨੂੰ ਪੱਕਾ ਕਰਨ ਵਾਸਤੇ ਜਿਹੜਾ ਸਾਡਾ ਹਰਾ ਪੰਨਾ ਉਹ ਚੱਲੂਗਾ ਔਰ ਅੱਜ 3.5 ਸਾਲ ਦਾ ਸਮਾਂ ਬੀਤ ਚੁੱਕਿਆ ਪਰ ਜਿਹੜੀ ਇਹ ਪੰਜਾਬ ਸਰਕਾਰ ਆ ਇਹ ਮੁੱਖ ਮੰਤਰੀ ਸਾਹਾ ਉਹ ਸਾਡੇ ਨਾਲ ਜਿਹੜਾ ਗੱਲ ਵੀ ਕਰਨ ਲਈ ਤਿਆਰ ਨਹੀਂ ਤੇ ਅਸੀਂ ਇਸ ਦੇ ਰੋਸ ਵਜੋਂ ਅੱਜ ਅਸੀਂ ਇੱਥੇ ਜਿਹੜਾ ਕੈਬਨਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦੇ ਦਰਾਂ ਮੂਹਰੇ ਆ ਕੇ ਬੈਠੇ ਆਂ ਕਿ ਸਾਡੀ ਜਿਹੜੀ ਗੱਲ ਆ ਸਾਡੀ ਜਾਇਜ਼ ਮੰਗ ਆ ਅਸੀਂ ਲੰਮੇ ਸਮੇਂ ਤੋਂ ਜਿਹੜੀ ਇਹ 24 ਘੰਟੇ ਜਿਹੜੀ ਸਪਲਾਈ ਬਹਾਲ ਕਰਨ ਦੇ ਵਿੱਚ ਸਾਡੇ ਸਾਥੀਆਂ ਦਾ ਸਭ ਤੋਂ ਵੱਡਾ ਯੋਗਦਾਨ ਆ ਜੇ ਅਸੀਂ ਗੱਲ ਕਰੀਏ ਤਾਂ ਜਿਹੜੇ ਸਾਥੀ ਆ ਸਾਡੇ ਸਾਥੀ ਸਾਡੇ ਲੋਕਾਂ ਦੇ ਘਰਾਂ ਦੇ ਲਾਟੂ ਚਲਾਉਂਦੇ ਚਲਾਉਂਦੇ ਔਰ ਆਪਦੇ ਘਰਾਂ ਦੇ ਲਾਟੂ ਆ ਜਿਹੜੇ ਉਹਨਾਂ ਦੇ ਬਹੁਤ ਜਾਂਦੇ ਆ ਪਰ ਸਰਕਾਰ ਹਜੇ ਤੱਕ ਸਾਨੂੰ ਨਾ ਤਾਂ ਮੁਆਵਜ਼ਾ ਦੇਣ ਦੀ ਗੱਲ ਕਰਦੀ ਆ ਔਰ ਨਾ ਹੀ ਸਾਡੇ ਸਾਥੀਆਂ ਨੂੰ ਕੋਈ ਪਿੱਛੇ ਪਰਿਵਾਰ ਨੂੰ ਨੌਕਰੀ ਦਾ ਪ੍ਰਬੰਧ ਹੁੰਦਾ ਔਰ ਇਹ ਜਿਹੜੇ ਸਾਡੇ ਸਾਥੀ ਬੈਠੇ ਆ ਇਹ ਕੱਚੇ ਮੁਲਾਜ਼ਮ ਔਰ ਸੋ ਸੰਗਰਾਹੀ ਭਰਤੀ ਕੀਤੇ ਹੋਏ ਮੁਲਾਜ਼ਮ ਪਰ ਸਰਕਾਰ ਦੇ ਨਾਲ ਪਹਿਲਾਂ ਕਈ ਤਰ੍ਹਾਂ ਦੀਆਂ ਮੀਟਿੰਗਾਂ ਹੋਈਆਂ 30 ਮੀਟਿੰਗਾਂ ਹੋਈਆਂ ਹਨ ਕੀ ਰੱਦ ਹੋਈਆਂ ਜਾਂ ਕੋਈ ਛਿੱਟਾ ਨਿਕਲਿਆ ਉਹਨਾਂ ਦਾ ਦੇਖੋ ਜੀ ਅਸੀਂ ਗੱਲ ਕਰੀਏ ਤਾ ਸਾਡੀ ਪਿਛਲੀ 29 ਤਰੀਕ ਨੂੰ ਸਾਡੀ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਮੀਟਿੰਗ ਹੋਈ ਸੀ ਜਿਹਦੇ ਵਿੱਚ ਕੀ ਬੀਓਡੀ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਫੈਸਲਾ ਦਿੱਤਾ ਕਿ ਜਿਹੜੇ ਇਹ ਕੱਚੇ ਮੁਲਾਜ਼ਮ ਆ ਆਊਟਸੋਰਸਿੰਗ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮਾਂ ਇਹਨਾਂ ਨੂੰ ਜਿਹੜਾ ਕੰਟੈਕਟ ਤੇ ਲਿਆ ਜਾਵੇ ਔਰ ਉਹਨਾਂ ਨੇ ਜਿਹੜੀ ਸਾਡੀ ਇਹ ਫਾਈਲ ਆ ਉਹ ਜਿਹੜੀ ਪੰਜਾਬ ਸਰਕਾਰ ਦੀ ਸਬ ਕਮੇਟੀ ਨੂੰ ਸੌਂਪ ਦਿੱਤੀ ਆ ਔਰ ਅੱਜ ਸਾਡੀ ਮੰਗ ਆ ਕਿ ਸਬ ਕਮੇਟੀ ਨਾਲ ਜਿਹੜੀ ਸਾਡੀ ਮੀਟਿੰਗ ਕਰਾਈ ਜਾਵੇ ਔਰ ਸਾਡੀਆਂ ਮੀਟਿੰਗ ਦੇ ਵਿੱਚ ਮੰਗਾਂ ਦਾ ਹੱਲ ਕਰਾਇਆ 3 ਘੰਟੇ ਤੋਂ ਮਾਨ ਸਾਹਿਬ ਨਾਲ ਕੋਈ ਵੀ ਮੀਟਿੰਗ ਨਹੀਂ ਹੋਈ ਮਾਨ ਸਾਹਿਬ ਲਗਾਤਾਰ 24 ਤੋਂ 25 ਵਾਰ ਮੀਟਿੰਗਾਂ ਦੇ ਕੇ ਜਿਹੜਾ ਉਹ ਮੁੱਕਰ ਚੁੱਕੇ ਆ ਸੋ ਮਾਨ ਸਾਹਿਬ ਕੋਲੇ ਹੁਣ ਇੰਨਾ ਵੀ ਸਮਾਂ ਨਹੀਂ ਕਿ ਲੋਕਾਂ ਦੀ ਬੈਠ ਕੇ ਅਸੀਂ ਗੱਲ ਹੀ ਸੁਣ ਲਗੇ ਕਿਹੜੀ ਕਰ ਜਿਹੜਾ ਤੋਂ ਮੁਲਾਜ਼ਮ ਆਏ ਆ ਜੀ ਔਰ ਜਿਸ ਤਰ੍ਹਾਂ ਆਪਾਂ ਦੇਖਦੇ ਪਏ ਆ ਕਾਫੀ ਵੱਡਾ ਇਕੱਠ ਆ ਔਰ ਨਾਲ ਹੈਂਡੀਕੈਪਸ ਜਿਹੜੇ ਮੁਲਾਜ਼ਮ ਆ ਉਹ ਵੀ ਉਹ ਪਹੁੰਚੇ ਆ ਕੀ ਕਹਿ ਰਹੇ ਹੋ ਜੇ ਅਸੀਂ ਇਹਨਾਂ ਦੀ ਗੱਲ ਕਰੀਏ ਸਾਡੇ ਸਾਰੇ ਸਾਥੀ ਇਹ ਦੂਰ ਦੂਰ ਸ਼ਹਿਰਾਂ ਤੋਂ ਸਾਡੀਆਂ ਮਾਤਾ ਸਾਡੇ ਬੱਚੇ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਆਪਦੇ ਮਾਤਾ ਪਿਤਾ ਦੇ ਨਾਲ ਆਪਦੇ ਰੋਜ਼ਗਾਰ ਨੂੰ ਬਚਾਉਣ ਦੇ ਲਈ ਆਪਦੇ ਰੋਜ਼ਗਾਰ ਨੂੰ ਪੱਕਾ ਕਰਾਉਣ ਦੇ ਲਈ ਅੱਜ ਇੱਥੇ ਕੈਬਨਿਟ ਮੰਤਰੀ ਦੇ ਦਰਾਂ ਮੁਰੇ ਬੈਠੇ ਆ ਔਰ ਜਿਹੜੇ ਸਾਡੇ ਸਾਥੀ ਇਹ ਅਪੰਗ ਹੋਏ ਆ ਇਹ ਸਾਥੀ ਸਾਡੇ ਵਿੱਕੀ ਜੀ ਆ ਇਹ 2017 ਤੋਂ ਲੈ ਕੇ ਅੱਜ ਸਾਥੀ ਜੀ ਉਸੇ ਤਰ੍ਹਾਂ ਸਰਕਾਰਾਂ ਦਾ ਪਿੱਟ ਸਿਆਪਾ ਕਰ ਰਹੇ ਆ ਪਰ ਸਰਕਾਰ ਨੇ ਨਾ ਤਾਂ ਇਹਨਾਂ ਦੇ ਕਿਸੇ ਪਰਿਵਾਰ ਨੂੰ ਕੋਈ ਨੌਕਰੀ ਦਾ ਪ੍ਰਬੰਧ ਕੀਤਾ ਔਰ ਨਾ ਹੀ ਕੋਈ ਸਾਥੀ ਨੂੰ ਜਿਹੜਾ ਮਾਅਵਜੇ ਦਾ ਉਹ ਪ੍ਰਬੰਧ ਕੀਤਾ ਤੇ ਨਾਲ ਹੀ ਸਾਡੇ ਸਾਥੀ ਗਿੱਦੜ ਬਾਹਾ ਤੋਂ ਆ ਮਹਿਮਾ ਸਿੰਘ ਸੋ ਇਹ ਸਾਥੀ ਵੀ ਦੋਹੇ ਬਾਹਾਂ ਕਟੀਆਂ ਹੋਈਆਂ ਪਰ ਸਰਕਾਰ ਇਹਨਾਂ ਵੱਲ ਧਿਆਨ ਨਹੀਂ ਕਰ ਰਹੀ ਸਰਕਾਰ ਲਗਾਤਾਰ ਸਾਨੂੰ ਟਾਲਮਟੋਲ ਦੀ ਨੀਤੀ ਕਰਕੇ ਆਪਣਾ ਸਮਾਂ ਟਪਾ ਰਹੀ ਆ ਔਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜੇਕਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਸੰਘਰਸ਼ ਕਰਕੇ ਔਰ ਪਿੰਡਾਂ ਸ਼ਹਿਰਾਂ ਦੇ ਵਿੱਚ ਫਿਰ ਸਰਕਾਰ ਔਰ ਇਹਨਾਂ ਦੇ ਮੰਤਰੀ ਸੰਤਰੀਆਂ ਨੂੰ ਪਿੰਡਾਂ ਸ਼ਹਿਰਾਂ ਦੇ ਵਿੱਚ ਮਿਲਾ ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ ਪਾਵਰ ਕੌਂਸਲ ਸੀਚੂ ਅਲਾਈਨਮੈਂਟ ਜੁੜਨ ਦਾ ਸੈਸ ਖਤਰ ਸਾਡਾ ਅੱਜ ਧਰਨਾ ਲਾਉਣ ਦਾ ਵਿਸ਼ਾ ਹੈ ਸੀਐਸ ਪੰਨੀ ਆਪਣੇ ਹਲਕੇ ਦੇ ਜਿੰਨੇ ਐਮਐਲਏ ਹੈਗੇ ਆ ਕੈਬਨ ਮੰਤਰੀ ਆ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਇੱਕ ਸਰਕਾਰ ਸੱਤਾ ਚ ਆਉਣ ਲੱਗੀ ਜਿਹੜੇ ਵਾਅਦੇ ਕੀਤੇ ਸੀ ਅਸੀਂ ਉਹਨਾਂ ਤੋਂ ਉਹ ਜਾਣੂ ਕਰਾਉਣਾ ਸੀ ਇੱਕ ਸਰਕਾਰ ਇਹ ਕਹਿ ਕੇ ਆਈ ਸੀ ਜਿਕੇ ਅਸੀਂ ਜਿੰਨੇ ਠੇਕੇ ਵਾਲ ਕੰਮ ਹੈਗੇ ਆ ਉਹਨਾਂ ਨੂੰ ਸਾਰੇ ਨੂੰ ਪੱਕੇ ਕਰਾਂਗੇ ਜਿਕੇ ਉਹਨਾਂ ਦੇ ਹੱਕੀ ਜਾਇਜ਼ ਮੰਗਾ ਉਹਨਾਂ ਨੂੰ ਪੂਰੀ ਕਰਾਂਗੇ ਪਰ ਅੱਜ 4 ਸਾਲ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ ਪਰ ਸਰਕਾਰ ਆਪਣੇ ਉਹ ਗੱਲਾਂ ਤੋਂ ਲਗਾਤਾਰ ਟਾਲੇ ਵੜਦੀ ਆ ਰਹੀ ਹੈ ਪਿੱਛੇ ਸਾਡੇ ਸਰਕਾਰ ਨਾਲ ਮੈਨੇਜਮੈਂਟ ਨਾਲ ਕਾਫੀ ਕਈ ਵਾਰ ਗੱਲਬਾਤ ਹੋਈ ਆ ਪਰ ਉਹ ਇੱਕ ਟਾਲੇ ਦੀ ਨੀਤੀ ਕਰ ਰਹੀ ਆ ਜੇ ਹੁਣ ਅਸੀਂ ਕਰਦੇ ਆ ਸਬ ਕਮੇਟੀ ਬਣਾਈ ਆ ਤੁਹਾਡਾ ਸਾਰਾ ਡਾਟਾ ਸਾਡੇ ਕੋਲ ਆ ਚੁੱਕਿਆ ਪਰ ਉਹ ਇੱਕ ਲਾਰੇ ਵਾਲ ਕੰਮ ਹੀ ਆ ਹੁਣ ਮੰਗ ਕੀ ਆ ਹੁਣ ਸਾਡੀ ਮੰਗ ਇਹੀ ਆ ਵੀ ਸਰਕਾਰ ਨਾਲ ਸਾਡੇ ਨਾਲ ਸਬ ਕਮੇਟੀ ਨਾਲ ਸਾਡੀ ਮੀਟਿੰਗ ਕਰਾਈ ਜਾਵੇ ਅੱਗੇ ਸਰਕਾਰ ਕੀ ਪ੍ਰੋਪੋਜ਼ਲ ਆ ਕੇ ਆ ਰਹੀ ਆ ਸਾਨੂੰ ਕੱਚੇ ਕੰਮਿਆਂ ਨੂੰ ਮਹਿਕਮੇ ਦੇ ਥਰੂ ਲੈਣ ਦਾ ਜਹਾਸਾ ਪੇਤਰ ਨੂੰ ਮੌਜੂਦਵਾਉਂਦਾ ਸਾਡੀ ਸੈਲਰੀ ਵਾਧੇ ਦਾ ਜਿਹੜੇ ਠੇਕੇਦਾਰ ਸਾਡੇ ਲੁੱਟ ਕਰਦੇ ਆ ਉਹਨਾਂ ਨੂੰ ਬਾਹਰ ਕੱਢਣ ਦਾ ਉਸੇ ਕਰਕੇ ਅਜੇ ਨੀ ਦਰਾਂ ਤੇ ਬੈਠੇ ਆ ਪਰ ਅਜੇ ਸਵੇਰ ਦੇ ਅਸੀਂ ਹੁਣ ਤੱਕ ਬੈਠੇ ਆ ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੇ ਮੰਗਾ ਨਹੀਂ ਮੰਨਿਆ ਜਾਂਦੇ ਤਾਂ ਕੀ ਕਰੋਗੇ ਮੰਗਾ ਨਹੀਂ ਮੰਨਿਆ ਜਾਂਦੀਆਂ ਤੇ ਜਿਸ ਤਰ੍ਹਾਂ ਪਹਿਲਾਂ ਸਰਕਾਰ ਤੁਸੀਂ ਦੇਖ ਲਈ ਆ ਜਿਹੜਾ ਇਲੈਕਸ਼ਨ ਦੇ ਟਾਈਮ ਤੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਸ਼ਹਿਰਾਂ 'ਚ ਨਹੀਂ ਵੰਡ ਦੇਣਾ ਇਹੋ ਜਿਹੇ ਹਾਲਾਤ ਅਸੀਂ ਇਹਨਾਂ ਬਣਾ ਦਾਂਗੇ ਕਿਉਂਕਿ ਪਹਿਲਾਂ ਹੁਣ ਅੱਗੇ ਟਾਈਮ ਸਾਲ ਪਰ ਹੋ ਰਹਿ ਗਿਆ ਇਹ ਫਿਰ ਸਾਡੇ ਘਰਾਂ 'ਚ ਪਿੰਡਾਂ ਚਾਹਣਗੇ ਹੱਥ ਪੈਰ ਵੀ ਜੋੜਨਗੇ ਪਰ ਉਦੋਂ ਫਿਰ ਸਟੈਂਪਲਰ ਸਾਡਾ ਉਹ ਜਾ ਕੇ ਫਿਰ ਅਸੀਂ ਇਹਨਾਂ ਦੇ ਪਿੱਛੇ ਅਸੀਂ ਪੈ ਜਾਾਂਗੇ ਜਾ ਕੇ ਫਿਰ ਵੋਟਾਂ ਜੇ ਪਹਿਲਾਂ ਇਹ ਇਹ ਸਰਕਾਰ ਜਿੱਤ ਕੇ ਆਈ ਸੀ ਪਰ ਇਹ ਵੀ ਸਰਕਾਰ ਇਹ ਜਾਣ ਲੈ ਤੇ ਟਕਟਾ ਪਲਟ ਵੀ ਫਿਰ ਮੁਲਾਜ਼ਮੀ ਕਰਨਗੇ ਹਾਂਜੀ ਮੈਗਨਾ ਡੈਮ ਚੱਲੂਗਾ ਧਰਨਾ ਤਾਂ ਸਾਡਾ ਲਗਾਤਾਰ ਚੱਲੂ ਜੀ ਚਾਹੇ ਅੱਜ ਮੌਸਮ ਖਰਾਬ ਹੋ ਰਿਹਾ ਮੀਂਹ ਦਾ ਮੌਸਮ ਬਣ ਰਿਹਾ ਪਰ ਸਾਡਾ ਇਹ ਹੈਗਾ ਜਾ ਕੇ ਜੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਅਸੀਂ ਰਾਤ ਨੂੰ ਇੱਥੇ ਰੁਕਣਾ ਜੀ ਕੱਲ ਵੀ ਇੱਥੇ ਰਵਾਂਗੇ ਜਾ ਕੇ ਤੁਹਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਰਾਤ ਨੂੰ ਰੁਕਣਾ ਪੈ ਗਿਆ ਅਸੀਂ ਰੁਕਾਂਗੇ ਅਸੀਂ ਰਾਤ ਦੇ ਰਹਿਣ ਦਾ ਵੀ ਇੰਤਿਆਮ ਕਰ ਰਹੇ ਹਾਂ